ਇਹਨੂੰ ਚਿਲਗੋਜ਼ਾ ਕਹਿੰਦੇ ਜੀ, ਲਗੋਜ਼ਾ ਵੀ ਕਹਿ ਦਿੰਦੇ ਆ, ਹਨਾ। ਤੇ ਇਹ ਵੈਸੇ ਤਾਂ ਸਾਬਤ ਪਈ ਹੈ, ਪਰ ਇਹਦੇ ਵਿੱਚੋਂ ਇਹਦੇ ਕੱਢ ਕੇ ਬੀਜ ਲਏ ਜਾਂਦੇ ਆ, ਖਾਧੇ ਜਾਂਦੇ ਆ ਨਾ।
ਜੀ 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 ਇਹਦੇ ਮਤਲਬ ਇਹਦੇ ਵਿੱਚ ਇਹ ਸਿੰਪਲ ਇਸ ਤਰ੍ਹਾਂ ਨਹੀਂ ਲਿਆ ਜਾਂਦਾ।
ਹਾਂਜੀ, ਇਸ ਤਰ੍ਹਾਂ ਨਾ ਦੇਖੋ, ਇਹਨੂੰ ਕੱਢ ਕੇ ਇਹਦੇ ਵਿੱਚੋਂ ਬੀਜ ਨਿਕਲਦਾ ਜੀ।
ਅੱਛਾ,
ਤੇ ਆ ਬੀਜ ਨੂੰ ਤੁਸੀਂ ਬੱਚੇ ਨੂੰ ਖਿਲਾਓ ਇੱਕ ਦੋ, ਜਾਂ ਤੁਸੀਂ ਆਪ ਇਹਨੂੰ ਯੂਜ਼ ਕਰੋ, ਹਨਾ, ਇਕੱਲਾ ਵੀ ਖਾ ਸਕਦੇ ਹੋ।
ਕੀ ਫਾਇਦੇ ਹੋਣ ਵਾਲੇ ਨੇ ਜੀ ਇਹਦੇ? ਜੇਕਰ ਇਸ ਚੀਜ਼ ਨੂੰ ਅਸੀਂ ਵਰਤਣ ਦਾ ਢੰਗ ਠੀਕ ਕਰ ਲਈਏ ਜਾਂ ਇਸ ਚੀਜ਼ ਬਾਬਤ ਅਸੀਂ ਜਾਣਕਾਰੀ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਅਜ਼ਮਾਉਣਾ ਸ਼ੁਰੂ ਕਰ ਦਈਏ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਵਿਆਹੁਤਾ ਲਾਈਫ ਨੂੰ ਲੈ ਕੇ ਹੋਵੇ, ਚਾਹੇ ਸਾਡੇ ਕੰਮਕਾਰ ਦੇ ਵਿੱਚ ਐਨਰਜੀ ਦੀ ਘਾਟ ਨੂੰ ਲੈ ਕੇ ਹੋਵੇ, ਤਾਂ ਉਹ ਦੂਰ ਕਰ ਸਕਦੇ ਨੇ। ਡਾਕਟਰ ਸਾਹਿਬ, ਬਹੁਤ ਵਾਰ ਇਹ ਹੁੰਦਾ ਕਿ ਜੀ ਦਿੱਕਤ ਕੋਈ ਨਹੀਂ ਹੁੰਦੀ, ਪਰੇਸ਼ਾਨੀ ਕੋਈ ਨਹੀਂ ਹੁੰਦੀ, ਪਰ ਫਿਰ ਵੀ ਇੱਕ ਹਊਆ ਹੈ ਜਿਹੜਾ, ਜਿਵੇਂ ਤੁਸੀਂ ਕਿਹਾ ਕਿ ਹਊਆ ਖੜਾ ਕਰ ਦਿੱਤਾ ਜਾਂਦਾ, ਫਿਰ ਉਹਦਾ ਹੱਲ ਕੀ ਹੁੰਦਾ ਜੀ ਡਾਕਟਰ ਸਾਹਿਬ?
ਇਹ ਹਊਆ ਹੀ ਹੈ ਜੀ। ਦੇਖੋ, ਇਹਦੇ ਵਿੱਚ ਵੈਸੇ ਤਾਂ 60-65% ਤਾਂ ਬੰਦਾ ਦਿਮਾਗ ਹੀ ਕਾਊਂਟ ਕਰਦਾ, ਜਿਵੇਂ WHO the report ਹੈ, ਹਨਾ।
ਠੀਕ ਹੈ,
ਉਹ ਬੰਦਾ ਸੋਚ ਲੈਂਦਾ ਵੀ ਮੈਨੂੰ ਐਂ ਹੋ ਗਿਆ, ਤੇ ਸੋਚਣ ਨਾਲ ਹੀ ਬੰਦਾ ਉਹਨੂੰ ਅੱਗੇ ਤੋਂ ਅੱਗੇ ਫੀਲ ਕਰਨ ਲੱਗ ਜਾਂਦਾ, ਮੈਨੂੰ ਇਹ ਪ੍ਰੋਬਲਮ ਆ ਗਈ। ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ, 35-40 ਸਾਲ ਤੋਂ ਬਾਅਦ, ਈਵਨ ਕਿ ਹੁਣ ਤਾਂ 30, 25, 30 ਤੋਂ ਬਾਅਦ ਹੀ ਬੰਦਿਆਂ ਨੂੰ ਪ੍ਰੋਬਲਮ ਆਉਣ ਲੱਗ ਗਈ, ਔਰ 95% ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਕਈ ਲੋਕ ਦੱਸਦੇ ਆ, ਕਈ ਲੋਕ ਨਹੀਂ ਦੱਸਦੇ। ਇਹ ਦੇਖੋ ਤੁਸੀਂ, ਸਾਲਮ ਪੰਜਾ ਹੋ ਗਿਆ ਜੀ, ਪਾਨ ਦੀ ਜੜ ਹੋ ਗਈ ਜੀ, ਜਵਿੱਤਰੀ ਹੋ ਗਈ ਜੀ, ਤੱਜ ਹੋ ਗਈ, ਰੂਮੀ ਮਸਤਕੀ, ਅਸ਼ਵਗੰਧਾ, ਸਕਾਕੁਲ ਮਿਸ਼ਰੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਅੱਧਾ ਪੌਣਾ ਚਮਚ ਸਵੇਰੇ, ਅੱਧਾ ਪੌਣਾ ਚਮਚ ਸ਼ਾਮ ਨੂੰ ਦੁੱਧ ਨਾਲ ਬੰਦਾ ਲਵੇ। 40 ਦਿਨ ਇਹਦੀ ਵਰਤੋਂ ਕਰਨ ਨਾਲ ਜਿੰਨੀ ਵੀ ਉਹਨੂੰ ਪ੍ਰੋਬਲਮ ਹੈ, ਨਾ, ਕਿਸੇ ਕਿਸਮ ਦੀ ਵੀ ਉਹਨੂੰ ਬਾਡੀ 'ਚ ਪੇਨ ਹੈ, ਜਾਂ ਉਹਨੂੰ ਸੀਮਨ ਦੀ ਪ੍ਰੋਬਲਮ ਹੈ, ਜਾਂ ਉਹਦੇ ਸ਼ੁਕਰਾਣੂ ਨਿਲ ਹੈ, ਹਨਾ, ਬਿਲਕੁਲ ਠੀਕ ਹੋ ਜਾਂਦਾ 40 ਦਿਨਾਂ ਦੇ। ਇਹ ਆਮ ਇਹ ਹੋ ਗਿਆ ਜੀ। ਇਹਦਾ ਕਾਰਨ ਤਾਂ ਮੋਬਾਈਲ ਹੋ ਗਏ, ਘਰ ਘਰ ਬੱਚੇ ਉਹ ਚੀਜ਼ਾਂ ਵੀ ਦੇਖਦੇ ਆ ਜਿਹੜੀਆਂ ਹਲੇ ਉਹਨਾਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ, ਜਾਂ ਜਿਹਦਾ ਲਈ ਉਹਨਾਂ ਦਾ ਸਰੀਰ ਹਲੇ ਪ੍ਰਪੇਅਰ ਨਹੀਂ ਹੋਇਆ ਹੁੰਦਾ, ਹਨਾ। ਤੇ ਉਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਫਿਰ ਜਦੋਂ ਉਹ ਗਲਤ ਕੰਮ ਕਰਦੇ ਆ, ਹਨਾ, ਤਾਂ ਫਿਰ ਵੀਕਨੈਸ ਤਾਂ ਆਉਣੀ ਹੀ ਆਉਣੀ ਆ। ਅਕਸਰ ਨੂੰ ਸਰੀਰ ਹੈ ਜੀ ਆਪਣਾ।
ਬੰਦਾ ਠੀਕ ਹੁੰਦਾ ਹੈ, ਨਸ਼ੇ ਵਾਲੇ ਪਾਸੇ ਨੂੰ ਪੈ ਗਿਆ, ਨਸ਼ੇ ਵਾਲੇ ਪਾਸੇ ਪੈ ਕੇ ਫਿਰ ਗ੍ਰਸਤੀ ਆਦਿ ਉਹ ਡਾਊਨ ਹੋ ਗਈ, ਡਾਊਨ ਲਗਾਤਾਰ ਡਾਊਨ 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 ਜਾ ਰਹੀ ਹੈ, ਤੇ ਫਿਰ ਉਹਨਾਂ ਦਾ ਹੱਲ ਕੀ ਹੈ ਜੀ?
ਨਸ਼ਾ ਬੰਦਾ ਕੋਈ ਵੀ ਕਰਦਾ, ਉਹਦੇ ਨਾਲ ਉਹਦੇ ਲੀਵਰ 'ਤੇ ਪ੍ਰਭਾਵ ਪੈਂਦਾ ਜੀ, ਲੀਵਰ ਫੈਟੀ ਹੋ ਜਾਂਦਾ ਜੀ ਉਹਦੇ ਨਾਲ, A grade 2 grade, ਹਨਾ। ਲੀਵਰ ਫੈਟੀ ਹੋਣ ਦੇ ਨਾਲ ਜਿਹੜਾ ਬੰਦੇ ਦਾ ਸ਼ੁਕਰ ਹੈ, 7 ਧਾਤੂ ਆਪਣਾ ਲੀਵਰ ਬਣਾਉਂਦਾ, ਸੱਤਵੀਂ ਧਾਤੂ ਸ਼ੁਕਰ ਹੈ, ਸ਼ੁਕਰ ਤੋਂ ਅੱਗੇ ਸ਼ੁਕਰਾਣੂ ਬਣਦੇ ਆ, ਤੇ ਫਿਰ ਉਹ ਮਤਲਬ ਉਹਦੀ ਕੁਆਲਿਟੀ ਬਿਲਕੁਲ ਡਾਊਨ ਹੋ ਜਾਂਦੀ ਹੈ। ਇਸ ਕਰਕੇ ਬੰਦੇ ਨੂੰ ਇਹ ਮਰਦਾਨਾ ਕਮਜ਼ੋਰੀ ਕਹਿ ਲਈਏ ਆਪਾਂ, ਇਹ ਆਉਂਦੀ ਹੈ।
ਜੀ ਜੀ। ਕੋਈ ਸਿੰਪਟਮ ਵੀ ਹੁੰਦੇ ਨੇ ਜੀ ਵੀ ਜਦੋਂ ਬੰਦਾ ਡਾਊਨ ਹੋਣਾ ਸ਼ੁਰੂ ਹੁੰਦਾ ਹੈ, ਤੁਹਾਡੇ ਮੁਤਾਬਕ ਕੋਈ ਸੰਕੇਤ ਵੀ ਬੋਡੀ ਦਿੰਦੀ ਹੈ ਉਸ ਤੋਂ ਪਹਿਲਾਂ ਵੀ ਮਿੱਤਰਾ ਹੁਣ ਸੰਭਲ ਜਾ, ਨਹੀਂ ਫਿਰ ਇਸ ਤੋਂ ਬਾਅਦ ਤਾਂ ਫਿਰ ਤੇਰਾ ਘਰ ਖਰਾਬ ਹੋਣ ਵਾਲਾ?
ਮੇਰੇ ਹੱਥ ਦੇ ਉੱਤੇ ਉਹ ਚੀਜ਼ ਹੈ ਜੋ ਬੰਦੇ ਨੂੰ ਬੰਦਾ ਬਣਾ ਸਕਦੀ ਹੈ ਔਰ ਜੇਕਰ ਇਹਦੀ ਇੱਕ ਗਿਰੀ, ਇਸ ਚੀਜ਼ ਦੀ ਇੱਕ ਗਿਰੀ ਅਸੀਂ ਸਰਦੀਆਂ ਦੇ ਵਿੱਚ ਬੱਚੇ ਨੂੰ ਦੇਣਾ ਸ਼ੁਰੂ ਕਰ ਦਿੰਦੇ ਹਾਂ ਜਿਹਦੀ ਉਮਰ 2 ਸਾਲ ਤੋਂ ਉੱਪਰ ਹੈ, ਤਾਂ ਸਰਦੀ ਉਹਦਾ ਕੁਝ ਨਹੀਂ ਵਿਗਾੜ ਸਕਦੀ। ਇਹੀ ਨੁਸਖਾ, ਇਹੋ ਫਾਰਮੂਲਾ ਅੱਜ ਸਾਨੂੰ ਦੇ ਰਹੇ ਨੇ ਢਾਬੇ ਵਾਲੇ ਵੈਦ, ਵੈਦ ਬਲਜਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਇਸ ਚੀਜ਼ ਨੂੰ ਅਸੀਂ ਵਰਤਣ ਦਾ ਢੰਗ ਠੀਕ ਕਰ ਲਈਏ ਜਾਂ ਇਸ ਚੀਜ਼ ਬਾਬਤ ਅਸੀਂ ਜਾਣਕਾਰੀ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਅਜ਼ਮਾਉਣਾ ਸ਼ੁਰੂ ਕਰ ਦਈਏ, ਤਾਂ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ, ਸਾਡੀ ਵਿਆਹੁਤਾ ਲਾਈਫ ਨੂੰ ਲੈ ਕੇ ਹੋਵੇ, ਚਾਹੇ ਸਾਡੇ ਕੰਮਕਾਰ ਦੇ ਵਿੱਚ ਐਨਰਜੀ ਦੀ ਘਾਟ ਨੂੰ ਲੈ ਕੇ ਹੋਵੇ, ਤਾਂ ਉਹ ਦੂਰ ਕਰ ਸਕਦੇ ਨੇ। ਕਿਉਂਕਿ ਇਹ ਇੱਕ ਜਿਹੜੀ ਇਹਦੇ ਵਿੱਚੋਂ ਨਿਕਲਣ ਵਾਲੀ ਗਿਰੀ ਮੈਨੂੰ ਲੱਗਦਾ ਹੈ ਕਿ ਕਈ ਬਦਾਮਾਂ ਦੇ ਮੁਕਾਬਲਾ ਜਿਹੜਾ ਉਹ ਕਰ ਸਕਦੀ ਹੈ। ਸਾਡੇ ਨਾਲ ਨੇ ਢਾਬੇ ਵਾਲੇ ਵੈਦ, ਵੈਦ ਬਲਜਿੰਦਰ ਸਿੰਘ ਜੀ, ਜਿਹੜਾ ਨੁਸਖਾ ਫਾਰਮੂਲਾ ਸਾਡੇ ਨਾਲ ਦੇ ਰਹੇ ਨੇ। ਬਹੁਤ ਸਾਰੀਆਂ ਜੜੀ ਬੂਟੀਆਂ ਤੁਸੀਂ ਦੇਖੋ, ਜੜੀ ਬੂਟੀਆਂ ਦੀ ਔਸ਼ਧੀਆਂ ਦਾ ਭੰਡਾਰ ਹੈ, ਉਹਨਾਂ ਨੇ ਲਗਾ ਕੇ ਰੱਖਿਆ, ਲੇਕਿਨ ਖਾਸ ਕਰਕੇ ਇਸ ਚੀਜ਼ ਦੇ ਉੱਤੇ ਉਹਨਾਂ ਨੇ ਕੰਸੰਟਰੇਟ ਕੀਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਚੀਜ਼ ਜਦੋਂ ਦੀ ਅਲੋਪ ਹੋਈ ਹੈ ਉਦੋਂ ਤੋਂ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਬਹੁਤ ਜ਼ਿਆਦਾ ਵਧੀਆਂ ਹੋਈਆਂ ਨੇ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਜੀ haqeeqat TV punjabi ਤੇ ਇੱਕ ਵਾਰ ਫੇਰ ਜੀ।
Thank you Farooqi Sahib, thank you very much, ਧੰਨਵਾਦ ਤੁਹਾਡਾ ਤੁਸੀਂ ਆਏ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ, ਅਸੀਂ ਇਸ ਬਾਬਤ ਵੀ ਸਮਝਾਂਗੇ ਕਿ ਇਹ ਕੀ ਚੀਜ਼ ਹੈਗੀ ਹੈ ਔਰ ਇਹਦਾ ਇਸਤੇਮਾਲ ਕਿਸ ਤਰੀਕੇ ਨਾਲ ਤੁਸੀਂ ਆਪਣੇ ਨੁਸਖਿਆਂ ਦੇ ਵਿੱਚ, ਫਾਰਮੂਲਿਆਂ ਦੇ ਵਿੱਚ ਕਰਦੇ ਹੋ, ਪਰ ਸਾਨੂੰ ਇਹ ਦੱਸੋ ਵੀ ਅੱਜ ਕੱਲ੍ਹ ਤਾਂ ਹਰ ਪਾਸੇ ਕੰਧਾਂ ਭਰੀਆਂ ਪਈਆਂ ਨੇ ਜੀ, ਜਿੱਧਰ ਮਰਜ਼ੀ ਦੇਖੋ ਉਹੀ ਇਸ਼ਤਿਹਾਰ, ਉਹੀ ਐਡਵਰਟੀਜ਼ਮੈਂਟ। ਕਾਰਨ ਕੀ ਹੋ ਗਿਆ ਜੀ? ਮਤਲਬ ਨਾ ਸਿਰਫ ਪੰਜਾਬ ਦੀ ਗੱਲ ਕਰੀਏ, ਸਾਰੇ ਹਿੰਦੁਸਤਾਨ 'ਚ, ਪੂਰੀ ਦੁਨੀਆ ਦੇ ਵਿੱਚ ਹੀ ਇਹੀ ਵਰਤਾਰਾ ਜਿਹੜਾ ਇਸ ਵੇਲੇ ਚੱਲ ਰਿਹਾ।
ਦੇਖੋ ਫਾਰੂਕੀ ਸਾਹਿਬ, ਜਿਹੜੇ ਤੁਸੀਂ ਕਹਿੰਦੇ ਵੀ ਕੰਧਾਂ ਭਰੀਆਂ ਪਈਆਂ ਹਨਾ, ਆਪਾਂ ਬੱਸ ਸਟੈਂਡ 'ਚ ਜਾਈਏ, ਵਾਸ਼ਰੂਮ 'ਚ ਜਾਈਏ, ਕਿਤੇ ਵੀ ਇਹ ਮਰਦਾਨਾ ਤਾਕਤ ਦੀਆਂ ਲਿਖਿਆ ਆਪਾਂ ਨੂੰ ਐਡਸ ਮਿਲ ਜਾਂਦੀਆਂ ਹਨਾ। ਇਹ ਸਾਰੇ ਗੇਮ ਹੈ ਡਰ ਦੀ, ਡਰ ਦਾ ਫਾਇਦਾ ਚੁੱਕਿਆ ਜਾਂਦਾ। ਲੋਕ ਇਸ ਚੀਜ਼ ਤੋਂ ਹਜੇ ਵੀ ਨਿਕਲ ਨਹੀਂ ਪਾਏ ਹੈਗੇ। ਆਪਣੇ ਸਮਾਜ ਦੇ ਵਿੱਚ ਜਿਹੜੇ ਲੋਕ ਨੇ ਨਾ, ਉਹ ਹਲੇ ਵੀ ਇਹਨੂੰ ਮਤਲਬ ਨਮੋਸ਼ੀ ਵਾਲੇ ਪੱਖੋਂ ਦੇਖਦੇ ਆ। ਇਸ ਕਰਕੇ ਉਹ ਇਹ ਡਰ ਦੀ ਸਾਰੀ ਗੇਮ ਹੈ, ਉਹਦੇ ਕਰਕੇ ਸਾਰੇ ਇਹ ਭਰੇ ਪਏ ਆ। ਤੇ ਤੁਸੀਂ ਦੂਜੀ ਜੀ ਬਿਲਕੁਲ ਉਸੇ ਚੀਜ਼ ਦਾ ਫਾਇਦਾ ਚੱਕਦੇ ਆ।
ਉਹਦੀ ਫਾਇਦਾ ਚੱਕਦੇ ਨੇ ਜੀ ਫਿਰ।
ਬਾਕੀ ਤੁਸੀਂ ਪੁੱਛਿਆ ਕਾਰਨ ਕੀ ਹੈ, ਕਾਰਨ ਇਹ ਹੈ ਵੀ ਸਾਡਾ ਜਿਹੜੀ ਜੀਵਨ ਸ਼ੈਲੀ ਹੈ, ਸਾਡਾ ਰਹਿਣ ਸਹਿਣ ਹੈ। ਦੇਖੋ ਅੱਜ ਦੇ ਟਾਈਮ ਦੇ ਵਿੱਚ ਧੁੱਪ 'ਚ ਕੋਈ ਨਹੀਂ ਜਾਂਦਾ ਹੈਗਾ, ਵਿਟਾਮਿਨ ਡੀ ਦੀ ਕਮੀ ਸਾਡੀ ਬਾਡੀ ਦੇ ਵਿੱਚ ਹੈਗੀ ਹੈ। ਖਾਣਾ ਪੀਣਾ ਸਾਡਾ ਸਾਰਾ ਦੂਸ਼ਿਤ ਹੋ ਗਿਆ, ਪਾਣੀ ਤੋਂ ਲੈ ਕੇ ਪਾਣੀ 'ਚੋਂ ਖੁਰਾਕੀ ਤੱਤ ਨਹੀਂ ਰਹੇ, ਫਿਲਟਰ ਵਾਲਾ ਪਾਣੀ ਪੀਂਦੇ ਹਾਂ ਅਸੀਂ, ਐਕਸਰਸਾਈਜ਼ ਅਸੀਂ ਕਰਦੇ ਕੋਈ ਨਹੀਂ ਹੈਗੇ। ਖਾਣਾ ਪੀਣਾ ਸਾਡਾ ਜਿਹੜਾ ਅਸੀਂ ਆਟਾ ਵੀ ਖਾਂਦੇ ਹਾਂ, ਸਾਰੇ ਹਾਈਬ੍ਰਿਡ ਕਣਕ ਦਾ ਆਟਾ ਹੈ ਨਾ, ਅਤੇ ਗਲੂਟੋਨ ਭਰਪੂਰ ਹੈ ਇਹ। ਅਤੇ ਹੋਰ ਜਿਹੜੀ ਦੇਸੀ ਖੁਰਾਕਾਂ ਤਾਂ ਆਪਾਂ ਛੱਡ ਹੀ ਦਿੱਤੀਆਂ ਬਿਲਕੁਲ। ਜਿਵੇਂ ਇਹਨਾਂ ਦਿਨਾਂ ਦੇ ਵਿੱਚ ਮੱਕੀ ਦਾ ਰੋਟੀ ਚੱਲਦੀ ਸੀ ਸਿਆਲ ਸਿਆਲ, ਜਾਂ ਬਾਜਰਾ ਚੱਲਦਾ ਸੀ ਹੈ ਨਾ। ਅਸੀਂ ਆਪਣੇ ਖੁਰਾਕਾਂ ਤੋਂ ਦੂਰ ਹੋ ਗਏ, ਤਾਂ ਉਹਦਾ ਮੁੱਖ ਕਾਰਨ ਸਾਡੀ ਜੀਵਨ ਸ਼ੈਲੀ 'ਤੇ ਪਿਆ। ਅਤੇ ਸਾਡੀ ਹਿਊਮਨ ਬਾਡੀ ਜਿਹੜੀ ਹੈਗੀ ਆ ਬੜੀ ਇਹ ਸਿਆਣੀ ਹੈ, ਇਹ ਉਸੇ ਰੂਪ 'ਚ ਢਾਲ ਲੈਂਦੀ ਹੈ। ਅਤੇ ਇਹੀ ਮੁੱਖ ਕਾਰਨ ਹੈ ਆਪਣੇ ਜਿਹੜੇ ਆ ਮੈਨ ਪਾਵਰ ਦੀ ਜਾਂ ਬੰਦੇ ਦਾ ਜਿਹੜਾ ਸ਼ੁਕਰਾਣੂ ਹੈ, ਉਹਦੇ ਜਿਹੜੇ ਮਤਲਬ ਉਹ ਤੱਤ ਹੈ ਜਿਹੜੇ ਹੈਗੇ ਵਧੀਆ, ਉਹ ਖਰਾਬ ਹੁੰਦੇ ਜਾ ਰਹੇ ਆ ਜੀ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਇਹ ਹੁੰਦਾ ਕਿ ਜੀ ਦਿੱਕਤ ਕੋਈ ਨਹੀਂ ਹੁੰਦੀ, ਪਰੇਸ਼ਾਨੀ ਕੋਈ ਨਹੀਂ ਹੁੰਦੀ, ਪਰ ਫਿਰ ਵੀ ਇੱਕ ਹਊਆ ਹੈ ਜਿਹੜਾ, ਜਿਵੇਂ ਤੁਸੀਂ ਕਿਹਾ ਕਿ ਹਊਆ ਖੜਾ ਕਰ ਦਿੱਤਾ ਜਾਂਦਾ, ਫਿਰ ਉਹਦਾ ਹੱਲ ਕੀ ਹੁੰਦਾ ਜੀ ਡਾਕਟਰ ਸਾਹਿਬ?
ਇਹ ਹਊਆ ਹੀ ਹੈ ਜੀ। ਦੇਖੋ, ਇਹਦੇ ਵਿੱਚ ਵੈਸੇ ਤਾਂ 60-65% ਤਾਂ ਬੰਦਾ ਦਿਮਾਗ ਹੀ ਕਾਊਂਟ ਕਰਦਾ, ਜਿਵੇਂ WHO the report ਹੈ ਨਾ, ਉਹ ਬੰਦਾ ਸੋਚ ਲੈਂਦਾ ਵੀ ਮੈਨੂੰ ਐਂ ਹੋ ਗਿਆ, ਤੇ ਸੋਚਣ ਨਾਲ ਹੀ ਬੰਦਾ ਉਹਨੂੰ ਅੱਗੇ ਤੋਂ ਅੱਗੇ ਫੀਲ ਕਰਨ ਲੱਗ ਜਾਂਦਾ ਮੈਨੂੰ ਇਹ ਪ੍ਰੋਬਲਮ ਆ ਗਈ। ਹਾਲਾਂਕਿ ਇਹ ਪ੍ਰੋਬਲਮ ਹੁੰਦੀ ਨਹੀਂ ਹੈਗੀ, ਤੇ ਫਿਰ ਵੀ ਅਗਰ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਲਈ ਬਹੁਤ ਸਾਰੀਆਂ ਔਸ਼ਧੀਆਂ ਨੇ ਸਾਡੇ ayurveda ਦੇ ਵਿੱਚ। ayurveda ਭਰਿਆ ਪਿਆ ਨਾ ਜੜੀਆਂ ਬੂਟਿਆਂ ਨਾਲ ਹੀ। ਤੇ ਫਰੂਕੀ ਸਾਹਿਬ, ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ, 35-40 ਸਾਲ ਤੋਂ ਬਾਅਦ, ਈਵਨ ਕਿ ਹੁਣ ਤਾਂ 30, 25, 30 ਤੋਂ ਬਾਅਦ ਹੀ ਬੰਦਿਆਂ ਨੂੰ ਪ੍ਰੋਬਲਮ ਆਉਣ ਲੱਗ ਗਈ, ਔਰ 95% ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਕਈ ਲੋਕ ਦੱਸਦੇ ਆ, ਕਈ ਲੋਕ ਨਹੀਂ ਦੱਸਦੇ। ਜਿਹੜੇ ਦੱਸ ਦਿੰਦੇ ਆ ਆਪਣੇ ਕਿਸੇ ਪਰਿਵਾਰ ਨੂੰ ਜਾਂ ਡਾਕਟਰ ਨੂੰ ਜਾਂ vaid ਕੋਲ ਜਾ ਕੇ ਉਹ ਦਵਾਈ ਲੈ ਲੈਂਦੇ ਆ, ਠੀਕ ਹੋ ਜਾਂਦੇ ਆ। ਜਿਹੜੇ ਨਹੀਂ ਕਿਸੇ ਨਾਲ ਸ਼ੇਅਰ ਕਰ ਪਾਉਂਦੇ, ਫਿਰ ਉਹ ਅੰਦਰ ਹੀ ਅੰਦਰ ਵੱਖ-ਵੱਖ ਰੋਗਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਡਿਪਰੈਸ਼ਨ ਚਲੇ ਜਾਂਦੇ ਆ, ਐਨਜ਼ਾਇਟੀ ਹੋਣ ਲੱਗ ਜਾਂਦੀ ਹੈ, ਖਿੱਚ ਚੜ੍ਹਨ ਲੱਗ ਜਾਂਦੀ ਹੈ ਜਦੋਂ ਬੰਦੇ ਨੂੰ ਇਹ ਸਮੱਸਿਆ ਆਉਂਦੀ।
ਰਿਸ਼ਤੇ ਵੀ ਟੁੱਟ ਜਾਂਦੇ ਨੇ, ਪਰਿਵਾਰਕ ਰਿਸ਼ਤੇ ਵੀ ਕੜਤਨ ਭਰਪੂਰ ਹੋ ਜਾਂਦੇ ਨੇ, ਮੀਆਂ ਬੀਵੀ ਦੇ ਜਿਹੜੇ ਰਿਸ਼ਤੇ ਨੇ ਨਾ ਜੀ।
ਬਿਲਕੁਲ ਹੋ ਜਾਂਦੇ। ਸਾਡੇ ਕੋਲ ਹੁਣ ਕਈ ਇਹੋ ਜਿਹੇ ਪੇਸ਼ੈਂਟ ਆਉਂਦੇ ਆ ਜਿਹੜੇ ਉਹ ਵਿਦ ਫੈਮਿਲੀ ਆਉਂਦੇ ਆ, ਨਾਲ ਉਹਨਾਂ ਦੀ ਵਾਈਫ ਹੁੰਦੀ ਹੈ ਹਨਾ, ਜਾਂ ਕਈਆਂ ਦੇ ਵਿੱਚ ਤਾਂ ਪੇਰੈਂਟਸ ਪਿਓ ਹੁੰਦਾ ਨਾਲ ਮੁੰਡੇ ਦੇ ਵੀ ਬੱਚੇ ਨੂੰ ਆਹ ਪ੍ਰੋਬਲਮ ਹੈ ਨਾ। ਜਿਹੜੇ ਬੱਚੇ ਦੱਸ ਦਿੰਦੇ ਆ ਤਾਂ ਫਿਰ ਉਹ ਟਰੀਟਮੈਂਟ ਲੈਂਦੇ ਆ ਤੇ ਉਹ ਠੀਕ ਹੋ ਜਾਂਦੇ ਆ। ਜਾਂ ਸਾਡੇ ਕੋਲ ਬਹੁਤ ਜ਼ਿਆਦਾ ਪੇਸ਼ੈਂਟ ਆਉਂਦੇ ਆ ਸ਼ੂਗਰ ਵਾਲੇ, ਸ਼ੂਗਰ ਕਰਕੇ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ। ਸ਼ੂਗਰ ਵਾਲੇ ਬੰਦੇ ਨੂੰ 99% ਇਹ ਪ੍ਰੋਬਲਮ ਹੋਣੀ ਹੀ ਹੋਣੀ ਹੈ।
ਠੀਕ ਹੈ, ਉਹਦਾ ਕਾਰਨ ਜੀ?
ਉਹਦਾ ਕਾਰਨ ਹੈ ਸ਼ੂਗਰ ਦਾ ਜਦੋਂ ਆਪਣੇ ਕਮਜ਼ੋਰੀ ਆ ਜਾਂਦੀ ਹੈ ਜੀ, ਲੱਤਾਂ ਬਾਹਾਂ ਦੀ ਸਾਰੀ ਬਾਡੀ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ। ਉਹ ਕਮਜ਼ੋਰੀ ਆਉਣ ਦੇ ਨਾਲ ਇਸ ਜਿਹੜਾ ਬੰਦੇ ਦਾ ਇਹ ਸ਼ੁਕਰਾਣੂ ਹੈ ਉਹ ਪ੍ਰਭਾਵਿਤ ਹੁੰਦੇ ਆ, ਸਾਰਾ ਕੁਝ ਮਤਲਬ ਹੋਲ ਬਾਡੀ ਵੀਕ ਹੋ ਜਾਂਦੀ ਹੈ ਬੰਦੇ ਦੀ।
ਤੇ ਫਿਰ ਜਿਹੜਾ ਤੁਹਾਡੇ ਨੁਸਖਾ ਫਾਰਮੂਲਾ ਵੈਜ ਇੱਥੇ ਰੱਖਿਆ, ਇਹ ਕੀ ਕਰੇਗਾ ਜੀ? ਤਾਂ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਨੇ, ਇੰਨੀਆਂ ਚੀਜ਼ਾਂ ਦਾ ਨੁਸਖਾ ਬਣਾਉਣੇ ਹੋ ਤੁਸੀਂ?
ਹਾਂਜੀ ਬਿਲਕੁਲ, ਇਹ ਸਾਰੇ ਚੀਜ਼ਾਂ ਦਾ ਅਸੀਂ ਨੁਸਖਾ ਬਣਾਉਂਦੇ ਹਾਂ। ਨੁਸਖਾ ਜਿਹੜਾ ਅਸੀਂ ਬਣਾਇਆ ਹੈ ਨਾ ਜਾਂ ਸਾਡੇ ਬਜ਼ੁਰਗਾਂ ਦਾ ਦਿੱਤਾ ਹੋਇਆ, ਇਹਨੂੰ ਖਾ ਕੇ ਬੰਦਾ ਠੀਕ ਹੁੰਦਾ। ਜੇ ਕੋਈ ਬੰਦਾ 1% ਕਹੇ ਵੀ ਮੈਂ ਠੀਕ ਨਹੀਂ ਹੋਇਆ ਜਾਂ ਮੈਨੂੰ ਕੋਈ ਕਮੀ ਰਹਿ ਗਈ, ਤਾਂ I think ਉਹ ਝੂਠੇ ਬੋਲੂਗਾ। ਸਾਨੂੰ ਇੰਨਾ ਆਪਣੇ ਇੰਨਾ ਜ਼ਬਰਦਸਤ ਨੁਸਖਾ ਹੈ ਨਾ, ਤੇ ਆਪਾਂ ਸ਼ੇਅਰ ਵੀ ਕਰ ਦਿੰਦੇ ਆ ਆਪਣੇ ਸਾਰੇ ਜਿਹੜੇ ਤੁਹਾਡੇ ਦੇਖਣ ਵਾਲੇ ਨੇ ਚੈਨਲ ਨੂੰ।
ਇੰਨਾ ਜ਼ਬਰਦਸਤ ਨੁਸਖਾ, ਜੀ ਜੀ ਬਿਲਕੁਲ, ਅਸੀਂ ਸਾਰੇ ਦੱਸਾਂਗੇ, ਪਰ ਤੁਸੀਂ ਇਹਨਾਂ ਜਿਹੜਾ ਇਹ ਕੀ ਚੀਜ਼ ਹੈਗੀ ਸਾਨੂੰ ਇਹ ਵੀ ਸਮਝਾ ਦਿਓ ਵੀ ਇਹ ਤਾਂ ਬਹੁਤ, ਮੈਂ ਤਾਂ ਕਦੇ ਦੇਖੀ ਨਹੀਂ, ਇਹ ਕੀ ਚੀਜ਼ ਹੈ? ਬਦਾਮ ਨੇ ਜੀ, ਕੀ ਨੇ ਇਹ?
ਹਾਂਜੀ, ਇਹਨੂੰ ਚਲਗੋਜ਼ਾ ਕਹਿੰਦੇ ਜੀ, ਲਗੋਜ਼ਾ ਵੀ ਕਹਿ ਦਿੰਦੇ ਆ ਹਨਾ।
ਠੀਕ ਹੈ
ਤੇ ਇਹ ਵੈਸੇ ਤਾਂ ਸਾਬਤ ਪਈ ਹੈ, ਪਰ ਇਹਦੇ ਵਿੱਚੋਂ ਇਹਦੇ ਕੱਢ ਕੇ ਬੀਜ ਲਏ ਜਾਂਦੇ ਆ, ਖਾਧੇ ਜਾਂਦੇ ਆ ਨਾ।
ਜੀ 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 ਜੀ। ਇਹਦੇ ਮਤਲਬ ਇਹਦੇ ਵਿੱਚ ਇਹ ਸਿੰਪਲ ਇਸ ਤਰ੍ਹਾਂ ਨਹੀਂ ਲਿਆ ਜਾਂਦਾ?
ਹਾਂਜੀ, ਇਸ ਤਰ੍ਹਾਂ ਨਾ ਦੇਖੋ, ਇਹਨੂੰ ਕੱਢ ਕੇ ਇਹਦੇ ਵਿੱਚੋਂ ਬੀਜ ਨਿਕਲਦਾ ਜੀ।
ਅੱਛਾ,
ਤੇ ਆ ਬੀਜ ਨੂੰ ਤੁਸੀਂ ਬੱਚੇ ਨੂੰ ਖਿਲਾਓ ਇੱਕ ਦੋ, ਜਾਂ ਤੁਸੀਂ ਆਪ ਇਹਨੂੰ ਯੂਜ਼ ਕਰੋ ਹਨਾ, ਇਕੱਲਾ ਵੀ ਖਾ ਸਕਦੇ ਹੋ।
ਕੀ ਫਾਇਦੇ ਹੋਣ ਵਾਲੇ ਨੇ ਜੀ ਇਹਦੇ? ਅੱਛਾ, ਇਹ ਤਾਂ ਬਦਾਮ ਵਾਂਗੂ ਗਿਰੀ ਨਿਕਲੇ ਜੀ ਵਿੱਚੋਂ।
ਹਾਂਜੀ, ਬਦਾਮ ਵਾਲੀ ਗਿਰੀ ਵਾਂਗੂ ਹੀ ਆ, ਮਤਲਬ ਤੁਸੀਂ
ਤੁਸੀਂ ਕਹਿ ਰਹੇ ਸੀ ਵੀ ਤਾਂ ਬਦਾਮਾਂ ਦਾ ਪਿਓ ਹੈ।
ਹਾਂ 10 ਬਦਾਮਾਂ ਦੀਆਂ ਗਿਰੀਆਂ ਤੇ ਇੱਕ ਆਹ ਚਲਗੋਜ਼ੇ ਦਾ ਬੀਜ ਹੈ ਨਾ, ਤੇ ਇਹ ਸੇਮ ਇਹਦੇ ਵਿੱਚ ਜਿਹੜੀ ਹੈਗਾ ਖੁਰਾਕੀ ਤੱਤ ਬਰਾਬਰ ਹੁੰਦੇ ਆ ਜੀ।
ਚਲੋ, ਅੱਛਾ ਜੀ, ਅੱਛਾ
ਤੇ ਰਹੀ ਗੱਲ ਹੁਣ ਫਾਰਮੂਲੇ ਦੀ, ਫਾਰਮੂਲਾ ਆਪਾਂ ਸ਼ੇਅਰ ਕਰ ਦਿੰਦੇ ਜੀ ਸਾਰਿਆਂ ਨਾਲ।
ਜੀ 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 ਜੀ।
ਜਿਵੇਂ ਤੁਸੀਂ ਦੇਖ ਹੀ ਪਾ ਰਹੇ ਹੋ, ਇਹ ਆਮ vaid ਪਾਉਂਦੇ, ਪਰ ਅਸੀਂ ਕੁਛ ਕੁ ਚੀਜ਼ਾਂ ਸਾਡੀਆਂ ਯੂਨੀਕ ਨੇ ਜਿਹੜੀਆਂ ਇਹਦੇ ਵਿੱਚ ਆਮ vaid ਨਹੀਂ ਪਾਉਂਦਾ, ਕਿਉਂ ਇਹਦੇ ਨਾਲ ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਬਣ ਜਾਂਦਾ।
ਠੀਕ ਹੈ,
ਇਹ ਦੇਖੋ ਤੁਸੀਂ, ਸਾਲਮ ਪੰਜਾ ਹੋ ਗਿਆ ਜੀ, ਪਾਨ ਦੀ ਜੜ ਹੋ ਗਈ ਜੀ, ਜਵਿੱਤਰੀ ਹੋ ਗਈ ਜੀ, ਤੱਜ ਹੋ ਗਈ, ਰੂਮੀ ਮਸਤਕੀ, ਅਸ਼ਵਗੰਧਾ, ਸਕਾਕੁਲ ਮਿਸ਼ਰੀ, ਸ਼ਤਾਬਰ, ਤਾਲ ਮਖਾਣਾ, ਕੌਂਚ ਬੀਜ, ਸਾਲਮ ਮਿਸ਼ਰੀ ਤੇ ਆਹ ਹੋ ਗਿਆ ਖਰਾਤੀਨ ਤੇ ਆਹ ਭਖੜਾ ਹੋ ਗਿਆ ਜੀ, ਤੇ ਆਹ ਚਾਂਦੀ ਭਸਮ ਦੀਆਂ ਗੋਲੀਆਂ ਹੋ ਗਈਆਂ, ਸਵਰਨ ਭਸਮ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆਹ ਹੋ ਗਈ ਬੋਹੜ ਦਾ ਦੁੱਧ, ਜਿਹੜਾ ਦਰਖਤ ਨਹੀਂ ਹੁੰਦਾ ਬੋਹੜ, ਉਹਦਾ ਦੁੱਧ ਹੈ ਜੀ।
ਹਾਂਜੀ ਹਾਂਜੀ। ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਸੁਕਾਇਆ ਹੋਇਆ ਜੀ?
ਹਾਂਜੀ, ਬਿਲਕੁਲ ਸੁਕਾਇਆ ਹੋਇਆ ਜੀ।
ਜੀ ਜੀ।
ਤੇ ਇਰਾਨੀ ਕਰਕਰਾ ਹੋ ਗਿਆ ਜੀ, ਸਫੈਦ ਮੂਸਲੀ। ਤੇ ਤੁਸੀਂ ਆਹ ਦੇਖੋਗੇ ਸਪੈਸ਼ਲ ਆਪਾਂ ਨੇ J&K ਤੋਂ ਮੰਗਾਈ ਹੈ ਜੀ, ਇਹ ਤੋਂ ਆਪਾਂ ਸਾਰੇ ਇਹਨੂੰ ਜਾਣਦੇ ਹਾਂ, ਸ਼ਿਲਾਜੀਤ, ਹੈ ਨਾ ਜੀ।
ਅੱਛਾ ਜੀ,
ਤੇ ਉਹ ਤੋਂ ਬਾਅਦ ਆਪਾਂ ਇਹ ਭਸਮਾ ਪਾਉਂਦੇ ਹਾਂ, ਜਿਵੇਂ ਕਾਮਚੂੜਾ ਮਨੀ ਰਸ ਹੋ ਗਿਆ ਜੀ, ਬਸੰਤ ਕੁਸਮਾਕਰ ਰਸ ਹੋ ਗਿਆ ਜੀ, ਸਵਰਨ ਮਾਲਿਨੀ ਰਸ ਹੋ ਗਿਆ ਤੇ ਸਿੱਧ ਮਕਰ ਧਵਜ ਹੋ ਗਿਆ।
ਠੀਕ ਹੈ।
ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਦਾ
ਆ ਚਿਲਗੋਜ਼ਾ ਨਿਊਜ਼ਾ ਵੀ ਪਾਉਣੇ ਤੁਸੀਂ?
ਬਿਲਕੁਲ 100% ਤਾਂ ਹੀ ਰੱਖਿਆ ਹੋਇਆ ਜੀ ਅੱਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਹੀ ਆਪਾਂ ਇਹਦਾ ਪਾਊਡਰ ਤਿਆਰ ਕਰਦੇ ਹਾਂ ਤੇ ਉਹਦਾ ਅੱਧਾ ਪੌਣਾ ਚਮਚ ਸਵੇਰੇ, ਅੱਧਾ ਪੌਣਾ ਚਮਚ ਸ਼ਾਮ ਨੂੰ ਦੁੱਧ ਨਾਲ ਬੰਦਾ ਲਵੇ। 40 ਦਿਨ ਇਹਦੀ ਵਰਤੋਂ ਕਰਨ ਨਾਲ ਜਿੰਨੀ ਵੀ ਉਹਨੂੰ ਪ੍ਰੋਬਲਮ ਹੈ, ਨਾ, ਕਿਸੇ ਕਿਸਮ ਦੀ ਵੀ ਉਹਨੂੰ ਬਾਡੀ 'ਚ ਪੇਨ ਹੈ ਜਾਂ ਉਹਨੂੰ ਸੀਮਨ ਦੀ ਪ੍ਰੋਬਲਮ ਹੈ ਜਾਂ ਉਹਦੇ ਸ਼ੁਕਰਾਣੂ ਨਿਲ ਹੈ, ਹਨਾ, ਬਿਲਕੁਲ ਠੀਕ ਹੋ ਜਾਂਦਾ 40 ਦਿਨਾਂ ਦੇ ਵਿੱਚ।
40 ਦਿਨਾਂ ਦੇ ਵਿੱਚ।
ਇਹਦੇ ਉੱਤੇ ਨੂੰ ਕੋਈ ਨੁਸਖਾ ਹੈ ਨਹੀਂ, ਕਹਿਣ ਨੂੰ ਬੰਦਾ ਕੁਝ ਵੀ ਕਹੀ ਜਾਵੇ। ਤੇ ayurveda ਦੇ ਵਿੱਚ ਇਹੀ ਜਿਹੜੀ ਜੜੀ ਬੂਟੀਆਂ ਇਹ 100% ਇਹਨਾਂ ਚੀਜ਼ਾਂ ਲਈ ਹੀ ਬਣੀਆਂ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦੇ ਜੀ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਬੰਦੇ ਨੇ ਆਪਣੇ ਹੱਥੀਂ ਆਪ ਆਪਣਾ ਘਰ ਉਜਾੜਿਆ ਹੁੰਦਾ ਹੈ, ਜਾਂ ਫਿਰ ਨਾ ਸਮਝੀ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਬੇਸਮਝੀ ਵਾਲੀਆਂ ਚੀਜ਼ਾਂ ਕੀਤੀਆਂ ਨੇ, ਫਿਰ ਉਹਨਾਂ ਨੂੰ ਰਿਕਵਰ ਕਰੇਗਾ ਤੁਹਾਡਾ ਨੁਸਖਾ ਫਾਰਮੂਲਾ?
ਅੱਜ ਕੱਲ੍ਹ ਜਿਹੜੀ ਤੁਸੀਂ ਸਵਾਲ ਪੁੱਛਿਆ ਇਹ ਆਮ ਇਹ ਹੋ ਗਿਆ ਜੀ, ਇਹਦਾ ਕਾਰਨ ਤਾਂ ਮੋਬਾਈਲ ਹੋ ਗਏ, ਘਰ ਘਰ ਬੱਚੇ ਉਹ ਚੀਜ਼ਾਂ ਵੀ ਦੇਖਦੇ ਆ ਜਿਹੜੀਆਂ ਹਲੇ ਉਹਨਾਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ ਜਾਂ ਜਿਹਦਾ ਲਈ ਉਹਨਾਂ ਦਾ ਸਰੀਰ ਹਲੇ ਪ੍ਰਿਪੇਅਰ ਨਹੀਂ ਹੋਇਆ ਹੁੰਦਾ, ਹੈ ਨਾ।
ਠੀਕ ਹੈ,
ਤੇ ਉਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਫਿਰ ਜਦੋਂ ਉਹ ਗਲਤ ਕੰਮ ਕਰਦੇ ਆ, ਹੈ ਨਾ, ਤਾਂ ਫਿਰ ਵੀਕਨੈਸ ਤਾਂ ਆਉਣੀ ਹੀ ਆਉਣੀ ਆ। ਅਕਸਰ ਨੂੰ ਸਰੀਰ ਹੈ ਜੀ ਆਪਣਾ, ਹਰੇਕ ਚੀਜ਼ ਦੀ ਮਤਲਬ ਪੈਦਾ ਹੋਣ ਦੀ, ਆਪਾਂ ਕਣਕ ਸਰ੍ਹੋਂ ਜੋ ਵੀ ਆ ਉਹਦੀ ਪੈਦਾ ਹੋਣ ਦੀ ਮਿਕਦਾਰ ਹੈ ਇੱਕ, ਹੈ ਨਾ, ਸਮਾਂ। ਤਾਂ ਇੱਕ ਨੇ ਬੰਦੇ ਦੇ ਵਿੱਚ ਜਿਹੜਾ ਸ਼ੁਕਰਾਣੂ ਪੈਦਾ ਹੁੰਦੇ ਉਹਦਾ ਵੀ ਸਮਾਂ ਹੁੰਦਾ ਵੀ ਕਿੰਨੇ ਟਾਈਮ ਬਾਅਦ ਉਹਨੇ ਦੁਬਾਰਾ ਬਣਦਾ ਤੇ ਕਿੰਨੀ ਉਹਦੀ ਵੇਸਟੇਜ ਹੋ ਰਹੀ ਹੈ, ਤੇ ਨੁਕਸਾਨ ਤਾਂ ਹੈਗਾ ਹੀ ਹੈ ਜੀ ਇਸ ਚੀਜ਼ ਦਾ।
ਠੀਕ ਹੈ। ਜੀ ਜੀ ਜੀ। ਅੱਛਾ vaid ਜੀ, ਬਹੁਤ ਵਾਰ ਹੁੰਦਾ ਹੈ ਕਿ ਜੀ ਬੰਦਾ ਠੀਕ ਹੁੰਦਾ ਹੈ, ਨਸ਼ੇ ਵਾਲੇ ਪਾਸੇ ਨੂੰ ਪੈ ਗਿਆ, ਨਸ਼ੇ ਵਾਲੇ ਪਾਸੇ ਪੈ ਕੇ ਫਿਰ ਗ੍ਰਸਤੀ ਆਦਿ ਉਹ ਡਾਊਨ ਹੋ ਗਈ, ਡਾਊਨ ਲਗਾਤਾਰ ਡਾਊਨ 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 ਜਾ ਰਹੀ ਹੈ, ਤੇ ਫਿਰ ਉਹਨਾਂ ਦਾ ਹੱਲ ਕੀ ਹੈ ਜੀ?
ਉਹਨਾਂ ਦਾ ਹੱਲ ਵੀ ਇਹੀ ਮੈਡੀਸਨ ਹੈ ਜੀ। ਇਹ ਬਹੁਤ ਸਾਡੇ ਕੋਲ ਜ਼ਿਆਦਾ ਜਿਹੜੇ ਫੋਨਸ ਵਗੈਰਾ, ਕਾਲਸ ਵਗੈਰਾ ਆਉਂਦੀਆਂ, ਉਹ ਉਹਨਾਂ ਮੁਲਕਾਂ ਤੋਂ ਆਉਂਦੇ ਜਿੱਥੇ ਬਰਫ਼ ਜ਼ਿਆਦਾ ਪੈਂਦੀ ਹੈ, ਠੰਡੇ ਮੁਲਕਾਂ ਦੇ ਵਿੱਚ ਹੋ ਗਿਆ, ਜਰਮਨ ਹੋ ਗਿਆ, ਇਟਲੀ ਹੋ ਗਿਆ, ਫਰਾਂਸ ਹੋ ਗਿਆ ਜਾਂ UK ਹੋ ਗਿਆ, ਹਨਾ।
ਅੱਛਾ,
ਤੇ ਇਹਨਾਂ ਲੋਕਾਂ ਨੂੰ ਜ਼ਿਆਦਾ ਮਤਲਬ ਠੰਡ 'ਚ ਜਿਹੜੇ ਆਪਣੇ ਪੰਜਾਬੀ ਗਏ ਹੋਏ ਆ, ਉਹਨਾਂ ਸਭ ਨੂੰ ਹੀ ਤਕਰੀਬਨ ਤਕਰੀਬਨ ਮੈਨੂੰ ਫੋਨ ਆਉਂਦੇ ਆ ਤੇ ਇਹ ਪ੍ਰੋਬਲਮ ਠੰਡ ਕਰਕੇ ਬਹੁਤ ਜ਼ਿਆਦਾ ਉਹਨਾਂ ਨੂੰ ਇਸ ਚੀਜ਼ ਨੂੰ ਫੇਸ ਕਰਨਾ ਪੈਂਦਾ ਜੀ।
ਜੀ ਜੀ ਜੀ। ਅੱਛਾ ਜੀ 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 ਜੀ
ਹਾਂਜੀ। ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਨਸ਼ੇ ਵਾਲੀ, ਨਸ਼ੇ ਵਾਲੇ ਬੰਦੇ ਨੂੰ ਡੈਫੀਨੇਟਲੀ ਨਸ਼ਾ ਬੰਦਾ ਕੋਈ ਵੀ ਕਰਦਾ, ਉਹਦੇ ਨਾਲ ਉਹਦੇ ਲੀਵਰ ਤੇ ਪ੍ਰਭਾਵ ਪੈਂਦਾ ਜੀ। ਲੀਵਰ ਫੈਟੀ ਹੋ ਜਾਂਦਾ ਜੀ ਉਹਦੇ ਨਾਲ, A grade 2 grade, ਹਨਾ। ਲੀਵਰ ਫੈਟੀ ਹੋਣ ਦੇ ਨਾਲ ਜਿਹੜਾ ਬੰਦੇ ਦਾ ਸ਼ੁਕਰ ਹੈ, 7 ਧਾਤੂ ਆਪਣਾ ਲੀਵਰ ਬਣਾਉਂਦਾ, ਸੱਤਵੀਂ ਧਾਤੂ ਸ਼ੁਕਰ ਹੈ, ਸ਼ੁਕਰ ਤੋਂ ਅੱਗੇ ਸ਼ੁਕਰਾਣੂ ਬਣਦੇ ਆ ਤੇ ਫਿਰ ਉਹ ਮਤਲਬ ਉਹਦੀ ਕੁਆਲਿਟੀ ਬਿਲਕੁਲ ਡਾਊਨ ਹੋ ਜਾਂਦੀ ਹੈ। ਇਸ ਕਰਕੇ ਬੰਦੇ ਨੂੰ ਇਹ ਮਰਦਾਨਾ ਕਮਜ਼ੋਰੀ ਕਹਿ ਲਈਏ ਆਪਾਂ, ਇਹ ਆਉਂਦੀ ਹੈ।
ਜੀ ਜੀ ਜੀ। ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ, ਲੋਕ ਕਹਿੰਦੇ ਨੇ ਸਾਰਾ ਕੁਝ ਸਿਸਟਮ ਠੀਕ ਹੈ, ਪਰ ਸਾਨੂੰ ਇਹ ਹੁੰਦਾ ਵੀ ਅਸੀਂ ਬੜੀ ਛੇਤੀ ਫਾਰਗ ਹੋ ਜਾਂਦੇ ਹਾਂ, ਤੇ ਉਹਦਾ ਸਿਸਟਮ ਕੀ ਰਹਿੰਦਾ ਜੀ?
ਹਾਂਜੀ, ਉਹਦੇ ਲਈ ਵੀ ਇਹੀ ਮੈਡੀਸਨ ਵਰਕ ਕਰਦੀ ਹੈ, ਸੇਮ ਚੀਜ਼ ਇਹੀ ਇਹ।
ਸੇਮ ਚੀਜ਼ਾਂ, ਮਤਲਬ ਇਹਦੇ ਵਿੱਚ ਤੁਸੀਂ ਮਿਕਦਾਰ ਘਟਾ ਵਧਾ ਦਿੰਦੇ ਹੋ ਫਿਰ?
ਹਾਂ, ਮਿਕਦਾਰ ਵਧਾ ਘਟਾ ਦਿੰਦੇ ਆ ਥੋੜ੍ਹੀ ਬਹੁਤੀ ਬੰਦੇ ਦੀ ਨਬਜ਼ ਦੇਖ ਕੇ।
ਨਹੀਂ, ਨਬਜ਼ ਦੇਖ ਕੇ ਤੁਸੀਂ ਚੈੱਕ ਕਰ ਸਕਦੇ ਹੋ?
ਹਾਂ, ਜੇ ਬੰਦਾ ਇੱਥੇ ਸਾਡੇ ਕੋਲ ਅਵੇਲੇਬਲ ਹੈਗਾ ਤਾਂ ਨਬਜ਼ ਦੇਖ ਕੇ, ਜਿਵੇਂ ਕੋਈ ਬੰਦਾ ਬਾਹਰ ਹੈ ਹਨਾ, ਤਾਂ ਫਿਰ ਫੋਨ ਤੇ ਸਾਰੇ ਉਹਦੀ ਤਾਸੀਰ ਪਤਾ ਕਰਦੇ ਆ ਵੀ ਤਾਸੀਰ ਕੀ ਹੈ ਬੰਦੇ ਦੀ ਹੈਗੀ ਨਾ। ਅਗਰ ਉਹ ਵਾਤ ਪਿੱਤ ਕਫ ਉਹਦੀ ਪੁੱਛ ਕੇ, ਅਗਰ ਪਿੱਤ ਦਾ ਕੋਈ ਸਮੱਸਿਆ ਹੈਗੀ ਆ ਤਾਂ ਉਹ ਹਿਸਾਬ ਨਾਲ ਥੋੜ੍ਹੀ ਜਿਹੀ ਠੰਡੀਆਂ ਦਵਾਈਆਂ ਦੇ ਚ ਪੈਣੀਆਂ ਹੈਗੀਆਂ, ਅਗਰ ਕਫ ਵਾਲਾ ਤਾਂ ਉਹ ਹਿਸਾਬ ਨਾਲ ਹੈ ਨਾ। ਇਹ ਉਹ ਬੰਦੇ ਦੀ ਤਾਸੀਰ ਦੇ ਹਿਸਾਬ ਨਾਲ ਹੀ ਮੈਡੀਸਨ ਤਿਆਰ ਹੁੰਦੀ ਹੈ। ਤੇ ਹਾਂਜੀ
ਅੱਛਾ ਜੀ ਜੀ ਜੀ। ਵੈਸੇ ਇੱਕ ਹੋਰ ਬੜੇ ਬੰਦੇ ਵਿੱਚ ਸਵਾਲ ਆਉਂਦਾ, ਜਦੋਂ ਬੰਦਾ ਕੋਈ ਇੱਕ ਦਿਨ ਦੇ ਵਿੱਚ ਤਾਂ ਉਹਦਾ ਡਾਊਨਫਾਲ ਜਿਹੜਾ ਨਹੀਂ ਹੁੰਦਾ, ਜਾਂ ਇੱਕ ਦਿਨ 'ਚ ਤਾਂ ਉਹਦੀ ਜਿਹੜੀ ਜੀਵਨ 'ਚ ਦਿੱਕਤਾਂ ਪਰੇਸ਼ਾਨੀਆਂ ਨੇ ਵਿਆਹੁਤਾ 'ਚ ਉਹ ਨਹੀਂ ਆਉਂਦੀਆਂ, ਕੋਈ ਸਿੰਪਟਮ ਵੀ ਹੁੰਦੇ ਨੇ ਜੀ ਵੀ ਜਦੋਂ ਬੰਦਾ ਡਾਊਨ ਹੋਣਾ ਸ਼ੁਰੂ ਹੁੰਦਾ ਤੁਹਾਡੇ ਮੁਤਾਬਕ ਕੋਈ ਸੰਕੇਤ ਵੀ ਬਾਡੀ ਦਿੰਦੀ ਹੈ ਉਸ ਤੋਂ ਪਹਿਲਾਂ ਵੀ ਮਿੱਤਰਾ ਹੁਣ ਸੰਭਲ ਜਾ, ਨਹੀਂ ਫਿਰ ਇਸ ਤੋਂ ਬਾਅਦ ਤਾਂ ਫਿਰ ਤੇਰਾ ਘਰ ਖਰਾਬ ਹੋਣ ਵਾਲਾ?
ਦੇਖੋ, ਸੰਕੇਤ ਤਾਂ ਬਾਡੀ ਹਰੇਕ ਚੀਜ਼ ਦਾ ਦਿੰਦੀ ਹੈ ਜੀ, ਹੈ ਨਾ। ਆਪਣਾ BP ਵੱਧਦਾ ਜਾਂ ਆਪਣਾ ਸਿਰ ਦਰਦ ਹੁੰਦਾ, ਕੋਈ ਵੀ ਚੀਜ਼ ਆ, ਹਰੇਕ ਚੀਜ਼ ਦਾ ਬਾਡੀ ਸੰਕੇਤ ਦਿੰਦੀ ਹੈ। ਉਹ ਬੰਦੇ ਦਾ ਮਨ ਨਹੀਂ ਲੱਗਦਾ ਹੈਗਾ, ਹਾਂ, ਬੰਦਾ ਖੁਦ ਡਾਊਨ ਰਹਿੰਦਾ ਹੈ ਨਾ, ਉੱਠਣ ਨੂੰ ਜੀਅ ਨਹੀਂ ਕਰਦਾ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਅਤੇ ਇਹ ਸਾਰੀ ਚੀਜ਼ਾਂ ਤੋਂ ਬੰਦੇ ਨੂੰ ਇੰਡੀਕੇਸ਼ਨ ਹੋਣ ਲੱਗ ਜਾਂਦਾ ਵੀ ਇਹ ਸਮੱਸਿਆ ਆ ਗਈ ਹੈ ਜਾਂ ਆਉਣ ਵਾਲੀ ਹੈ।
ਮਤਲਬ ਡਾਊਨ ਰਹਿੰਦਾ ਤੁਸੀਂ ਡਾਊਨ।
ਅਤੇ ਪਰ ਉਹ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ, 1% ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਮੈਡੀਸਨ ਉਹਦੀ ਮਤਲਬ ayurveda ਦੇ ਵਿੱਚ ਤਾਂ 100% ਮੇਰੇ ਖਿਆਲ ਦੇ ਵਿੱਚ I think ਹੋਰ ਕਿਸੇ ਵਿਧੀ ਵਿੱਚ ਇਹਦਾ ਹੈ ਵੀ ਨਹੀਂ ਇਲਾਜ। ਅਗਰ ਇਹਦਾ ਇਲਾਜ ਹੈਗਾ ਤਾਂ 100%। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ayurveda ਨਾਲ ਜੁੜਿਆ ਹੋਇਆ ਤਾਂ ਮੈਂ ਇਸ ਚੀਜ਼ ਨੂੰ ਪ੍ਰਮੋਟ ਕਰ ਰਿਹਾ। ਤੁਸੀਂ ਪੁਰਾਣੀ ਬੁੱਕਸ ਪੜ੍ਹ ਕੇ ਦੇਖ ਲਿਓ, ਗ੍ਰੰਥਕਾਰੀ ਸਾਰੇ ਨੁਸਖੇ ਤੁਸੀਂ ਦੇਖ ਲਿਓ, ਅਗਰ ਇਹਦਾ ਹੱਲ ਹੈਗਾ ਤਾਂ ayurveda ਹੀ ਹੈ।
ਪਰ ਇਸ ਵੇਲੇ ਐਲੋਪੈਥੀ ਦਾ ਤਾਂ ਇਸਤੇਮਾਲ ਮੁੰਡੇ ਕੁੜੀਆਂ ਕਰੀ ਜਾਂਦੇ ਨੇ ਜੀ।
ਸਰ, ਉਹ ਟਾਈਮ ਦੀ ਟਾਈਮ ਹੈ।
ਅੱਛਾ,
ਉਹ ਤੁਸੀਂ ਅਗਰ ਕੁਛ ਟਾਈਮ ਲਈ ਹੈ ਨਾ, ਅੱਜ ਖਾਧੀ ਹੈ, 2 ਘੰਟੇ ਪਹਿਲਾਂ ਯੂਜ਼ ਕਰ ਲਈ, ਤਾਂ ਉਸ 'ਤੇ ਮਤਲਬ ਟਾਈਮਲੀ ਹੀ ਕੰਮ ਕਰ ਲਾ ਉਹਨੇ।
ਉਹਦਾ ਕੋਈ ਫਰਕ ਪੈਂਦਾ ਸਰੀਰ ਤੇ?
ਨਹੀਂ, ਟਾਈਮਲੀ ਪੈਂਦਾ ਅਤੇ ਪਰ ਲੰਬਾ ਸਮਾਂ ਜਿਹੜਾ ਬੰਦਾ ਉਸ ਚੀਜ਼ ਨੂੰ ਯੂਜ਼ ਕਰਦਾ, ਫਿਰ ਉਹਦੇ ਸਾਈਡ ਇਫੈਕਟ ਹੈ।
ਠੀਕ ਹੈ।
ਸਾਈਡ ਇਫੈਕਟ ਫਿਰ ਬੰਦੇ ਦੇ ਬਹੁਤ ਜ਼ਿਆਦਾ, ਫਿਰ ਬੰਦੇ ਦੀ ਰਿਕਵਰੀ ਕਰਨੀ ਵੀ ਮੁਸ਼ਕਲ ਹੋ ਜਾਂਦੀ ਹੈ, ਜਿਹੜਾ ਬੰਦਾ ਉਹ ਮਤਲਬ ਐਲੋਪੈਥੀ ਦੀ ਜ਼ਿਆਦਾ ਮੈਡੀਸਨ ਯੂਜ਼ ਕਰਦਾ। ਅਤੇ ਉਹਦਾ ਇੱਕੋ ਇੱਕ ਹੱਲ ਹੈ ayurveda. ਜੜੀ ਬੂਟੀਆਂ ਤੋਂ ਬੰਦਾ ਸਾਡਾ ਨੁਸਖਾ ਦੇ ਕੇ ਖੁਦ ਵੀ ਬਣਾ ਸਕਦਾ।
ਠੀਕ ਹੈ,
ਜੇ ਉਹਨੂੰ ਪ੍ਰੋਬਲਮ ਆਉਂਦੀ ਹੈ ਕਿਸੇ ਬੰਦੇ ਨੂੰ ਤਾਂ ਸਾਤੋਂ ਉਹ ਬਾਏ ਵੀ ਕਰ ਸਕਦਾ, ਖਰੀਦ ਵੀ ਸਕਦਾ ਜੀ।
ਠੀਕ ਹੈ। ਅੱਛਾ, ਕਿੰਨੇ ਦਿਨਾਂ 'ਚ ਫਰਕ ਪੈਣਾ ਸ਼ੁਰੂ ਹੋ ਜਾਏਗਾ ਤੁਹਾਡੇ ਕੋਲ ਨੁਸਖੇ ਨਾਲ, ਤੁਹਾਡੇ ਫਾਰਮੂਲੇ ਨਾਲ ਵੈਜ?
ਫਰਕ ਤਾਂ ਦੇਖੋ 10 ਕੁ ਦਿਨ, ਹਫ਼ਤੇ 10 ਦਿਨ 'ਚ ਮਾੜਾ ਮੋਟਾ ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ, 10-20% ਦਾ ਫਰਕ ਪੈ ਜਾਂਦਾ ਬੰਦੇ ਨੂੰ।
ਠੀਕ ਹੈ।
ਪਰ ਪ੍ਰੋਪਰ ਇਹਦਾ ਕੋਰਸ ਹੈਗਾ, ਕਈ ਬੰਦੇ 40 ਦਿਨਾਂ 'ਚ ਬਿਲਕੁਲ ਠੀਕ ਹੋ ਜਾਂਦੇ ਜਾਂ ਵੱਧ ਤੋਂ ਵੱਧ 2 ਮਹੀਨੇ ਇਹ ਲਗਾਤਾਰ ਵਰਤੋਂ।
ਅੱਛਾ, ਮਤਲਬ ਜਿਹੜਾ ਫਰਕ ਪੈਣਾ ਤੁਹਾਨੂੰ 7, 8, 10 ਦਿਨਾਂ 'ਚ ਸ਼ੁਰੂ ਹੋ ਜਾਂਦਾ।
ਹਾਂਜੀ, ਬਿਲਕੁਲ ਹੋ ਜਾਂਦਾ। ਐਲੋਪੈਥੀ ਵਾਂਗੂ ਨਹੀਂ ਹੈਗਾ ਵੀ ਮੰਨ ਲਓ ਦੂਜੇ ਦਿਨ ਇਹਨੇ ਵਰਕ ਕਰਨਾ ਹੈ ਨਾ, ਘੱਟੋ ਘੱਟ ਹਫ਼ਤਾ 10 ਦਿਨ ਲੱਗਦੇ ਆ ਅਤੇ ਬੰਦੇ ਦੀ ਬਾਡੀ ਦੱਸਣ ਲੱਗ ਜਾਂਦੀ। ਸਭ ਤੋਂ ਪਹਿਲਾਂ ਬੰਦੇ ਦਾ ਸਰੀਰ ਹੀ ਦੱਸਣ ਲੱਗ ਜਾਂਦਾ ਵੀ ਬੰਦੇ 'ਚ ਊਰਜਾ।
ਕੀ ਫਰਕ ਪਊਗਾ ਜੀ?
ਦੇਖੋ ਬੰਦੇ
ਕਿਹਨੂੰ ਪਤਾ ਲੱਗੇ ਵੀ ਮੇਰੇ ਤੇ ਦਵਾਈ ਕੰਮ ਕਰ ਰਹੀ ਹੈ ਤੁਹਾਡੀ ਦਿੱਤੀ ਹੋਈ, ਉਹਦੇ ਵੀ ਕੋਈ ਬੰਦੇ ਨੂੰ ਪਤਾ ਲੱਗੂਗਾ? ਕਿਵੇਂ ਪਤਾ ਲੱਗੂਗਾ?
ਉਹ ਤਾਂ ਸੌਖਾ ਤਰੀਕਾ ਹੀ, ਬੰਦੇ ਦਾ ਉੱਠ ਕੇ ਕੰਮ ਕਰਨ ਨੂੰ ਜੀਅ ਕਰਦਾ, ਪੈਣ ਨੂੰ ਜੀਅ ਕਰਦਾ ਹੈਗਾ, ਬੰਦੇ ਦੇ ਚਿਹਰੇ ਉੱਤੇ ਲਾਲੀ ਦਿਖਣ ਲੱਗ ਜਾਂਦੀ ਹੈ, ਹੈ ਨਾ ਜੀ। ਅਤੇ ਬੰਦਾ ਵੈਸੇ ਹੀ ਐਨਰਜੀ ਨਾਲ ਭਰਪੂਰ ਹੋ ਜਾਂਦਾ ਅਤੇ ਹੈ ਨਾ, ਕਿਵੇਂ ਦਾ ਬਿਨਾਂ ਫੰਕਸ਼ਨ 'ਤੇ ਬੰਦੇ ਦਾ ਭੰਗੜਾ ਪਾਉਣ ਨੂੰ ਜੀਅ ਕਰਦਾ। ਤੋ
ਮਤਲਬ ਤੁਹਾਡਾ ਫਾਰਮੂਲਾ ਇਦਾਂ ਦਾ ਵੀ ਬਿਨਾਂ ਮਤਲਬ ਤੋਂ ਹੀ ਜਨਰੇਟਰ ਤੇ ਵੀ ਨੱਚੀ ਜਾਊਗਾ ਬੰਦਾ।
ਹਾਂ, ਬੰਦਾ ਬਿਲਕੁਲ ਦੇਖੋ ਜੇ ਉਹਦਾ ਅੰਦਰੋਂ ਉਹ ਫਿੱਟ ਹੈ ਤਾਂ ਹੀ ਖੁਸ਼ ਹੋਊਗਾ ਨਾ, ਨੱਚੂ ਟੱਪੂ ਬੰਦਾ ਤਾਂ ਹੀ ਅਗਰ ਉਹ ਅੰਦਰੋਂ ਫਿੱਟ ਹੈ, ਖੁਸ਼ ਹੈ, ਹੈ ਨਾ।
ਜੀ। ਅੱਛਾ ਵੈਜ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕਰ ਸਕਦੇ ਹਾਂ ਤੁਹਾਡੇ ਨਾਲ?
ਸਾਡਾ ਸਰ ਇਹ ਲੁਧਿਆਣਾ ਟੂ ਚੰਡੀਗੜ੍ਹ ਹਾਈਵੇ ਹੈ ਜੀ, ਨੇੜੇ ਮੋਰਿੰਡਾ ਸ਼ਹਿਰ ਹੈ ਜੀ ਅਤੇ ਨਾਲ ਪਿੰਡ ਹੈ ਸਾਡੇ ਖੰਟ, ਬੱਬੂ ਮਾਨ ਸਾਹਿਬ ਦਾ ਪਿੰਡ ਹੈ। ਅਤੇ ਸਾਡਾ ਨੰਬਰ ਤੁਹਾਡੇ ਸਕਰੀਨ 'ਤੇ ਫਲੈਸ਼ ਹੋ ਰਿਹਾ ਜੀ। ਸਾਨੂੰ ਫੋਨ ਕਾਲ ਕਰਕੇ ਅਪੁਆਇੰਟਮੈਂਟ ਲੈ ਕੇ ਵੀ ਸਾਡੇ ਕੋਲ ਤੁਸੀਂ ਆ ਸਕਦੇ ਹੋ। ਅਤੇ ਅਗਰ ਮੈਂ ਹੋਰ ਵੀ ਗੱਲ ਦੱਸਣਾ ਚਾਹੁੰਦਾ, ਅਗਰ ਕਿਸੇ ਬੰਦੇ ਨੂੰ ਵਹਿਮ ਹੈ ਵੀ ਇਹ ਸ਼ਾਇਦ ਪਾਉਂਦੇ ਆ ਜਾਂ ਨਹੀਂ ਪਾਉਂਦੇ ਆ, ਤਾਂ ਉਹ ਬੰਦਾ ਟਾਈਮ ਕੱਢ ਕੇ ਘੰਟਾ ਡੇਢ ਘੰਟਾ ਸਾਡੇ ਕੋਲ ਟਾਈਮ ਕੱਢ ਕੇ ਆ ਸਕਦਾ। ਸਾਡੇ ਜਿਹੜੇ ਮੁੰਡੇ ਨੇ, ਟੀਮ ਮੈਂਬਰਸ ਨੇ, ਉਹਨਾਂ ਸਾਹਮਣੇ ਹੀ ਸਾਰੀਆਂ ਚੀਜ਼ਾਂ ਪਾ ਕੇ ਮਤਲਬ ਔਨ the spot ਹੀ ਨੁਸਖਾ ਤਿਆਰ ਕਰਕੇ ਦੇ ਦਿੰਦੇ ਆ ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਢਾਬੇ ਵਾਲੇ vaid ਬਲਜਿੰਦਰ ਸਿੰਘ, ਉਹਨਾਂ ਨੇ ਆਪਣਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਸਰਦੀਆਂ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ ਤਾਂ ਉਹ ਇਸ ਨੁਸਖੇ ਨੂੰ ਅਪਣਾ ਕੇ ਆਪਣੀ ਗ੍ਰਸਤੀ, ਆਪਣੀ ਐਨਰਜੀ ਦੀ ਜਿਹੜੀ ਪੂਰਤੀ ਹੈਗੀ ਹੈ ਉਹ ਕਰ ਸਕਦੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਮਸ਼ਵਰਾ ਹੈ ਜਿਹੜਾ ਉਹ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਦੇ ਵਿੱਚ ਨਹੀਂ ਲੈ ਕੇ ਆਉਣਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਪਹੁੰਚਦਾ ਕਰ ਸਕਦਾ ਹੈ। ਧੰਨਵਾਦ।